ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹਰ ਵਾਰ ਦੀ ਤਰ੍ਹਾਂ ਅੱਜ ਹੋਈ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ, ਉਹ ਕੌਮ ਨੇ ਬਹੁਤ ਵੱਡੇ ਸਹਿਯੋਗ ਦੇ ਨਾਲ, ਉਤਸ਼ਾਹ ਨਾਲ ਮਨਾਇਆ। ਲਗਭਗ ਇੱਕ ਮਹੀਨਾ ਸੰਗਤਾਂ ਨੇ ਬਹੀਰਾਂ ਘੱਤ ਕੇ ਉਸ ਜੋੜ ਮੇਲੇ ਦੇ ਵਿੱਚ, ਕਿਉਂਕਿ ਉਹਦੇ ਆਮ ਕਰਕੇ ਉਹਨੂੰ ਮੇਲਾ ਹੀ ਕਿਹਾ ਜਾਂਦਾ ਸੀ, ਤੇ ਐਤਕੀ ਸਾਢੇ ਚਾਰ ਸੌ ਸਾਲਾਂ ਤੇ ਜਿਸ ਭਾਰੀ ਉਤਸ਼ਾਹ ਨੇ ਸੰਗਤਾਂ ਨੇ ਵਿੱਚ ਉਹ ਸ਼ਮੂਲੀਅਤ ਕੀਤੀ ਆ, ਸਮੁੱਚੀਆਂ ਸੰਗਤਾਂ ਦਾ ਸਹਿਯੋਗ ਵਾਸਤੇ ਸਮੂਹ ਜਥੇਬੰਦੀਆਂ, ਦਮਦਮੀ ਟਕਸਾਲ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬੇ, ਨਿਰਮਲੇ ਉਦਾਸੀ ਸਿੰਘ ਸਭਾਵਾਂ ਤੇ ਸੁਸਾਇਟੀਆਂ, ਉਹਨਾਂ ਸਾਰਿਆਂ ਦਾ ਸ਼੍ਰੋਮਣੀ ਕਮੇਟੀ ਦਾ ਅੱਜ ਦੀ ਐਗਜ਼ੈਕਟਿਵ ਤਹਿ ਦਿਲੋਂ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਤਨ, ਮਨ ਤੇ ਧਨ ਦੇ ਨਾਲ ਬਹੁਤ ਵੱਡਾ ਯੋਗਦਾਨ ਪਾਇਆ। ਨਾਲ ਅੱਜ ਦੀ ਐਗਜ਼ੈਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੱਲੋਂ ਅਪਣਾਏ ਨਕਾਰਾਤਮਕ ਰਵੱਈਏ ਦੀ ਵੀ ਸਖਤ ਨਿਖੇਧੀ ਕਰਦੀ। ਨਕਾਰਾਤਮਕ ਰਵੱਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਿਵੈਲਪਮੈਂਟ ਨਾਲ ਨਹੀਂ ਡਿਵੈਲਪਮੈਂਟ ਨਾਲ ਨਹੀਂ ਸੰਬੰਧਿਤ ਹੁੰਦੀਆਂ, ਪਰ ਸ਼ਤਾਬਦੀਆਂ ਵੇਲੇ ਉਸ ਨਗਰ ਨੂੰ, ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਆ, ਜਿਹਦਾ ਜਿੰਦਾ ਸਬੂਤ ਬਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ ਕਿ ਪਟਨਾ ਸਾਹਿਬ ਸ਼ਤਾਬਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ, ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਿਟੀ ਵੀ ਨਹੀਂ ਮੁਹੱਈਆ ਕਰਵਾ ਸਕੀ। ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਸੀਗੀ ਬਈ ਲੱਖਾਂ ਦੀ ਤਾਦਾਦ ਸੰਗਤਾਂ ਆਈਆਂ, ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾਲ ਵਿੰਗਾ ਨਹੀਂ ਹੋਣ ਦਿੱਤਾ, ਕੋਈ ਲਾ ਐਂਡ ਆਰਡਰ ਦੀ ਸਮੱਸਿਆ ਨਹੀਂ ਆਈ, ਪਰ ਸਰਕਾਰ ਨੇ ਘੱਟ ਨਹੀਂ ਗੁਜ਼ਾਰੀ। ਤੇ ਇਹ ਵੀ ਅੱਜ ਦੀ ਜਿਹੜੀ ਐਗਜ਼ੈਕਟਿਵ ਆ, ਇਹ ਘੋਰ ਨਿੰਦਾ ਕਰਦੀ ਇਸ ਸਰਕਾਰ ਦੀ, ਜਿਹੜੀ ਇਸ ਸ਼ਤਾਬਦੀ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ। ਦੂਸਰਾ, ਕਿਉਂਕਿ ਹੁਣ ਜਿਹੜਾ ਆਉਂਦਾ ਸਮਾਂ ਆ, ਉਹਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ, ਜਿਹੜਾ ਵੀਹ ਸੌ ਪੱਚੀ ਨਵੰਬਰ ਦੇ ਵਿੱਚ ਜਿਹੜਾ ਮਨਾਇਆ ਜਾਣਾ, ਸਾਢੇ ਤਿੰਨ ਸੌ ਸਾਲ ਦਾ, ਤਿੰਨ ਸੌ ਪੰਜਾਹ ਸਾਲਾ। ਤੇ ਸਤਿਗੁਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ, ਉਹ ਕਿਉਂਕਿ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ, ਤੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦਾ ਵੀ ਤਿੰਨ ਸੌ ਪੰਜਾਹ ਸਾਲਾ ਇਹ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਸ਼ਹੀਦੀ ਪੁਰਬ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ, ਜਿਹਦੇ ਲਈ ਆਉਂਦੇ ਦਿਨਾਂ 'ਚ ਸਬ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਬਣਾ ਬਣਾ ਦਿੱਤੀ ਜਾਊਗੀ, ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ, ਪ੍ਰਬੰਧ ਵਾਸਤੇ ਤੇ ਯੋਗ ਅਗਵਾਈ ਦੇਣ ਲਈ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਹੈ, ਇਹ ਵੀ ਵੱਡੇ ਪੱਧਰ ਤੇ ਮਨਾਈ ਜਾਊਗੀ। ਦੂਜਾ, ਮੇਘਾਲਿਆ ਸਰਕਾਰ ਵੱਲੋਂ ਸ਼ਿਲੌਂਗ ਦੇ ਵਿੱਚ ਜਿਹੜੀ ਇੱਕ ਪੰਜਾਬੀ ਕਲੋਨੀ ਆ, ਉੱਥੋਂ ਦੇ ਘਰ ਢਾਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਉਹਨਾਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ, ਜਿਹਦੇ ਲਈ ਸ਼੍ਰੋਮਣੀ ਕਮੇਟੀ ਦਾ ਸਾਡਾ ਇੱਕ ਵਫਦ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉੱਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉੱਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ ਸੌ ਡੇਢ ਸੌ ਸਾਲ ਪਹਿਲਾਂ ਦੇ ਉੱਥੇ ਜਿਹੜੇ ਪੰਜਾਬੀ ਵੱਸਦੇ ਆ, ਮੇਰਾ ਖਿਆਲ ਉਹ ਜੇ ਅਠਾਰਾਂ ਸੌ ਪੰਜਾਹ ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਦੇ ਲਗਭਗ ਉਹ ਵੱਸਦੇ ਆ, ਉਹਨਾਂ ਦੇ ਉੱਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਵਸੋਂ ਨੇ ਬੜੀ ਨੀਝ ਦੇ ਨਾਲ ਬਣਾਇਆ ਸੀ, ਉਹ ਢਾਇਆ ਨਾ ਜਾਵੇ। ਸੋ ਇਹ ਵੀ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਿਲੌਂਗ ਦੇ ਵਿੱਚ ਜਾ ਕੇ ਉਹਨਾਂ ਦੀ ਨਾਲ ਮੀਟਿੰਗ ਕੀਤੀ ਉੱਥੇ। ਤੇ ਅੱਜ ਦਾ ਹਾਊਸ ਮੇਘਾਲਿਆ ਦੇ ਮੁੱਖ ਮੰਤਰੀ ਸ੍ਰੀ ਸੰਗਮਾ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਢਾਉਣ ਦੀ ਤੁਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉੱਥੋਂ ਦੇ ਜਿਹੜੇ ਸਥਾਨਕ ਵਸਨੀਕ ਸਿੱਖ ਆ ਉਹਨਾਂ ਦੀਆਂ ਰਿਹਾਇਸ਼ਾਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਆ ਸੁਰੱਖਿਆ ਯਕੀਨੀ ਬਣਾਈ ਜਾਵੇ। ਸੋ ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਇਕੱਲੀ ਇਨਵੋਲਵ ਆ, ਉਹ ਵਿੱਚ ਇਨਵੋਲਵ ਉਹ ਸਟੇਟ ਦੀ ਸਰਕਾਰ ਨੂੰ ਡਾਇਰੈਕਸ਼ਨ ਦੇਣ ਤਾਂ ਕਿ ਉੱਥੋਂ ਦੇ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤੇ ਉਹ ਗੁਰਦੁਆਰਾ ਢਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਤੁਰੰਤ ਰੋਕੀ ਜਾਵੇ। ਸੋ ਇਹਦੇ ਨਾਲ ਹੀ ਸੰਬੰਧਿਤ ਕੱਲ੍ਹ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਵੀ ਸੀ, ਜਿਹੜਾ ਉਹ ਪਵਿੱਤਰ ਧਰਤੀ ਕਰਤਾਰਪੁਰ ਦੀ ਧਰਤੀ ਆ, ਉਸ ਧਰਤੀ ਤੇ ਸਤਿਗੁਰਾਂ ਨੇ ਲਗਭਗ ਅਠਾਰਾਂ ਉੱਨੀ ਸਾਲ ਦਾ ਸਮਾਂ ਉੱਥੇ ਬਿਤਾਇਆ ਤੇ ਸਿੱਖਾਂ ਦੀ ਚਾਹਨਾ ਵੀ ਆ ਕਿ ਉੱਥੇ ਜਾ ਕੇ ਨਤਮਸਤਕ ਵੀ ਹੋਣ ਤੇ ਉਹ ਗੁਰਪੁਰਬ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਵੇ। ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਨਨਕਾਣਾ ਸਾਹਿਬ ਹੋਇਆ, ਉਹ ਕਿਉਂਕਿ ਵੀਜ਼ਾ ਲੈ ਕੇ ਜਾਣਾ ਪੈਂਦਾ, ਇੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜਿੰਨਾ ਉਪਰਾਲਾ ਉੱਥੇ ਕੀਤਾ ਤੁਸੀਂ ਕੋਰੀਡੋਰ ਬਣਾਉਣ ਦਾ, ਧੰਨਵਾਦ ਆ ਤੁਹਾਡਾ, ਉੱਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ। ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ, ਕਿਉਂਕਿ ਆਧਾਰ ਕਾਰਡ ਬੰਦੇ ਦੀ ਆਇਡੈਂਟੀਫਿਕੇਸ਼ਨ ਹੈਗੀ ਆ ਤੇ ਨਾਲ ਜਿਹੜਾ ਵੀਜ਼ਾ ਅਪਲਾਈ ਉਹ ਜਿਹੜਾ ਆਨਲਾਈਨ ਅਪਲਾਈ ਕਰਦੇ ਆ ਸੁਵਿਧਾ ਸੈਂਟਰ ਦੇ ਵਿੱਚ, ਉਹ ਵੀ ਖਤਮ ਕੀਤਾ ਜਾਵੇ ਤਾਂ ਕਿ ਸਿੱਖ ਜਿਹੜੇ ਆ ਬਹੁਤਾਤ ਦੇ ਵਿੱਚ ਸਵੇਰੇ ਜਾਣਾ, ਸ਼ਾਮ ਨੂੰ ਵਾਪਸ ਆ ਜਾਣਾ ਤੇ ਆਪਣੇ ਪਵਿੱਤਰ ਦਿਹਾੜੇ ਜਿਹੜੇ ਆ ਉੱਥੇ ਜਾ ਕੇ ਉਸ ਧਰਤੀ ਤੇ ਮਨਾਵੇ। ਇਹ ਵੀ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਅੱਜ ਦਾ ਹਾਊਸ ਜਿਹੜਾ ਆ ਉਹ ਅਪੀਲ ਕਰਦਾ। ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ ਐਮਪੀ ਬਣੀ ਆ ਨਵੀਂ, ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾਉਣੀ ਸ਼ੁਰੂ ਕਰ ਦਿੱਤੀ ਆ। ਤੇ ਮੈਂ ਸਮਝਦਾ ਉਹ ਕਿਤੇ ਬੀਜੇਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ। ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ। ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ, ਆਪਣੇ ਕਰਨ ਦਾ ਇਹਨੇ ਯਤਨ ਕੀਤਾ, ਉਹ ਫਿਲਮ ਸੀ ਐਮਰਜੈਂਸੀ। ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ, ਪਰ ਉਹਦੇ ਵਿੱਚ ਜਿਹੜਾ ਘਿਰਨਾਤਮਕ ਤੌਰ ਦੇ ਉੱਤੇ ਦੇਖੋ, ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ, ਸਤੱਤਰ ਦੇ ਵਿੱਚ ਉਹ ਖਤਮ ਹੋ ਗਈ ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਯੋਗਦਾਨ ਨਹੀਂ ਪਾਇਆ, ਜੇ ਮੈਂ ਕਹਿ ਲਵਾਂ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼੍ਰੀ ਜੈ ਪ੍ਰਕਾਸ਼, ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ ਉੱਨੀ ਸੌ ਸਤੱਤਰ ਵਿੱਚ ਕਿਹਾ ਸੀ ਕਿ ਜੇ ਅੱਜ ਸਿੱਖ ਇਹ ਉੱਦਮ ਉਪਰਾਲਾ ਨਾ ਕਰਦੇ, ਸ਼੍ਰੋਮਣੀ ਅਕਾਲੀ ਦਲ ਨਾ ਉੱਦਮ ਉਪਰਾਲਾ ਕਰਦਾ, ਤੇ ਸ਼ਾਇਦ ਹਾਲੇ ਅਸੀਂ ਜੇਲ੍ਹਾਂ 'ਚ ਰਹਿੰਦੇ।
ਸੋ ਇਹ ਤਾਂ ਮੇਰਾ ਖਿਆਲ ਤਾਂ ਜੰਮੀ ਵੀ ਨਹੀਂ ਹੋਣੀ। ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਦੋਂ ਉੱਥੇ ਸਟੇਜ ਤੇ ਵੀ ਕਿਹਾ ਸੀ, ਸਾਡੇ ਕੌਮ ਦੇ ਮਹਾਨ ਸ਼ਹੀਦ, ਮਹਾਨ ਨਾਇਕ, ਐਵੇਂ ਨਹੀਂ ਅਕਾਲ ਤਖਤ ਤੋਂ ਦਰਜਾ ਮਿਲਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਘਿਰਨਾਤਮਕ ਤੌਰ ਤੇ ਅੱਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾਲਣਾ, ਇਹਦੀ ਬਹੁਤ ਅੱਜ ਦਾ ਹਾਊਸ ਵੀ ਉਚੇਚੇ ਤੌਰ ਤੇ ਐਗਜ਼ੈਕਟਿਵ ਜਿਹੜੀ ਇਹਦੀ ਨਿੰਦਾ ਨਹੀਂ ਕਰਦੀ, ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ। ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਆਪਣਾ ਜੋ ਆਪਾਂ ਰੋਸ ਮੁਜ਼ਾਹਰਾ ਨਹੀਂ, ਫਿਰ ਰੋਸ ਮੁਜ਼ਾਹਰਾ ਤਾਂ ਇੱਕ ਵੱਖਰਾ ਹੁੰਦਾ। ਤੇ ਅੱਜ ਦੇ ਇਸ ਐਗਜ਼ੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ। ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ, ਪਿੱਛੇ ਆਪਣਾ ਪੰਜਾਬ ਆਇਆ, ਜਾਂ ਹੁਣ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ, ਉਸ ਫਿਲਮ ਦੇ ਉੱਤੇ ਤਾਂ ਕੱਟ ਮਾਰਨ ਨੂੰ ਤਿਆਰ ਹੋ ਗਿਆ ਦਬਾ ਦਬ ਦਬਾ ਦਬ ਦਬ ਦਬ। ਤੇ ਇਹ ਇਹ ਜਿਹੜੀ ਐਮਪੀ ਸਾਹਿਬ ਆ, ਇਹਨੂੰ ਦਬਾ ਦਬ ਹਰੀ ਝੰਡੀ ਵੀ ਸੈਂਸਰ ਦੇਤੀ ਸੈਂਸਰ ਬੋਰਡ ਨੇ ਬਈ ਭਾਈ ਚਲਾਈ ਜਾ ਸਕਦੀ ਆ। ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ, ਹਾਈ ਕੋਰਟ ਦੇ ਵਿੱਚ ਮਸਲਾ ਚਲਿਆ ਗਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹਾਊਸ ਜਿਹੜਾ ਆਪਣਾ ਐਗਜ਼ੈਕਟਿਵ ਆ, ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੁਣਿਆ ਤਾਂ ਲੋਕਾਂ ਨੇ ਲੋਕ ਸੇਵਾ ਲਈ ਸੀ, ਤੇ ਆਹ ਪਿਛਲੇ ਦਿਨੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਵੀ ਜੀ ਬਿੱਲ ਮੁੜ ਕੇ ਆਉਣੇ ਚਾਹੀਦੇ ਆ। ਇਹੋ ਜਿਹੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇੱਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਫੈਲੇ। ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹਾਊਸ ਹੈਗਾ, ਇਹ ਬੈਠ ਕੇ ਡਿਸਕਸ ਕੀਤਾ ਤੇ ਇਹਦੀ ਵੀ ਨਿਖੇਧੀ ਕੀਤੀ ਹੈ। ਨਿਖੇਧੀ ਨਹੀਂ ਕੀਤੀ, ਇਹਦੇ ਤੇ ਰੋਕ ਲਾਉਣ ਦੀ ਵੀ ਤੁਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਹੈ। ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉੱਥੇ ਦਿੱਲੀ ਵਿਖੇ ਚੱਲ ਰਿਹਾ, ਪਰ ਅੱਜ ਐਗਜ਼ੈਕਟਿਵ ਨੇ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉੱਥੇ ਜਿਹੜੇ ਸਾਡੇ ਕੋਲ ਜਾਂਦੇ ਵੀਰ ਪੰਥੀ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ, ਉੱਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉੱਥੇ ਖੂਬਸੂਰਤ ਇਮਾਰਤ ਵੀ ਹੋਵੇ, ਜਿੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਆ, ਸਿੱਖ ਮਿਸ਼ਨ, ਉਹ ਵੀ ਸਫਲਤਾਪੂਰਵਕ ਚੱਲੇ। ਭਾਵੇਂ ਸਫਲਤਾਪੂਰਵਕ ਚੱਲ ਰਿਹਾ ਉਹ, ਪਰ ਫਿਰ ਵੀ ਅੱਜ ਦੇ ਐਗਜ਼ੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉੱਥੋਂ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਗੱਲ ਕਰਕੇ ਉਹ ਜ਼ਮੀਨ ਤੁਰੰਤ ਖਰੀਦ ਲਈ ਜਾਵੇ, ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ ਦਿੱਲੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ। ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੀ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ, ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ ਦੋ ਬੱਚੇ ਪਾਸ ਹੋ ਕੇ ਐਨ ਡੀ ਏ ਦੇ ਵਿੱਚ ਗਏ ਆ, ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਭਵਿੱਖ ਲਈ, ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਹਾਂ। ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰਧਾਰੀਆਂ ਨੂੰ ਅਗਲੇ ਸੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਅਗਵਾਈ ਦਿੱਤੀ ਜਾ ਸਕੇ। ਇੱਕ ਪਿਛਲੇ ਦਿਨੀ ਮੈਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਭਾਈ ਭਗਵਾਨ ਸਿੰਘ ਜੀ ਸਿਆਲਕਾ, ਅਸੀਂ ਭਾਈ ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ। ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ, ਉਹਦੇ ਲਈ ਫਿਰ ਕਿਉਂਕਿ ਰਾਜੋਆਣਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌੜ ਭੱਜ ਕਰਦੀ ਆ, ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ, ਤੇ ਉਹਦੇ ਲਈ ਅਸੀਂ ਪਟੀਸ਼ਨ ਦੁਬਾਰਾ ਜਿਹੜੀ ਆ ਰਾਜੋਆਣਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ। ਉਹ ਪਟੀਸ਼ਨ ਕੋਈ ਮਰਸੀ ਪਟੀਸ਼ਨ ਨਹੀਂ ਗੀ ਜਾਂ ਉਹ ਕੋਈ ਹੋਰ ਤਰਲਾ ਮਿੰਨਤ ਨਹੀਂ, ਉਹ ਇਸ ਕਰਕੇ ਆ ਵੀ ਵੀਹ ਸੌ ਬਾਈ ਦਾ ਜਿਹੜਾ ਫੈਸਲਾ ਉਹਨੂੰ ਤਿੰਨ ਸਾਲ ਹੀ ਲਗਭਗ ਹੋ ਚੱਲੇ ਆ, ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਇੱਥੇ ਤੁਰੰਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ, ਪਰ ਉਹ ਲਿਆ ਨਹੀਂ, ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਿਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਿੰਘਾਂ ਲਈ ਸਮੁੱਚਿਆਂ ਲਈ ਆਪਣੀ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋੜ ਯਤਨ ਜਿਹੜੇ ਆ ਉਹ ਕੀਤੇ ਜਾਣਗੇ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਵੀ ਸਮਾਂ ਕੱਢ ਕੇ ਆਏ ਆ। ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜਾ ਸਮਾਂ ਚੱਲ ਰਿਹਾ ਇਹ ਕਿਉਂਕਿ ਹੁਣ ਨਵੇਂ ਸਿਰੋਂ ਫਿਰ ਚੋਣ ਵੀ ਹੋਣੀ ਆ ਤੇ ਉਹਦੇ ਲਈ ਕੋਈ ਫੈਸਲਾ ਨਹੀਂ ਹਾਲੇ ਅਸੀਂ ਕੀਤਾ, ਉਹ ਫਿਰ ਅਗਲੀ ਮੀਟਿੰਗ 'ਚ ਦੇਖਾਂਗੇ ਜਾਂ ਸਮੇਂ ਦੇ ਅਨੁਕੂਲ ਜਿਹੜਾ ਹੋਊਗਾ। ਪਰ ਤੁਹਾਡਾ ਸਾਰਿਆਂ ਦਾ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਤੁਸੀਂ ਆਪਣਾ ਸ਼ੇਅਰ ਕੀਤਾ। ਬਹੁਤ ਬਹੁਤ ਧੰਨਵਾਦ।
ਇੱਕ ਦਸ ਕੁਐਸਚਨ ਹੈ ਦੋ ਸਰ।
ਵਾਹ
ਇੱਕ ਨਾ ਹੁਣੇ ਹੁਣੇ ਇੱਕ ਖਬਰ ਆਈ ਹੈ ਕਿ ਬਰੈਂਪਟਨ ਦੇ ਵਿੱਚ, ਕੈਨੇਡਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਹੈਗਾ ਹੈ। ਜਿਹੜੇ ਜਿਹਾਦੀ ਨੇ, ਉਹਨਾਂ ਨੇ ਬੁੱਤ ਦੇ ਉੱਤੇ ਚੜ੍ਹ ਕੇ ਉਸ ਦੀ ਤੋੜ ਭੰਨ ਕੀਤੀ ਹੈ ਤੇ ਨਾਲ ਦੀ ਨਾਲ ਉਹ ਜਿਹੜਾ ਘੋੜਾ ਸੀਗਾ ਉਹਦਾ ਮੂੰਹ ਕਾਲਾ ਕੀਤਾ ਹੈ। ਇਸ ਤੇ ਕੀ ਨਾਲੇ ਆਪਣਾ ਝੰਡਾ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਹੱਥ 'ਚ ਫੜਾਇਆ, ਇਸ ਨੂੰ ਕਿਵੇਂ ਦੇਖ ਰਹੇ ਹੋ?
ਮੈਂ ਮੇਰੇ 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 ਜਾਣਕਾਰੀ 'ਚ ਨਹੀਂ ਇੱਦਾਂ ਦੀ ਗੱਲ ਆਈ, ਪਰ ਫਿਰ ਵੀ ਤੁਹਾਡੇ ਮੀਡੀਆ ਜ਼ਰੀਏ ਜੇ ਆਈ ਆ, ਮਹਾਰਾਜਾ ਰਣਜੀਤ ਸਿੰਘ ਸਿੱਖ ਰਾਜ ਦਾ ਮਹਾਰਾਜਾ ਸੀ, ਤੇ ਜੇ ਇੱਦਾਂ ਦੀਆਂ ਕੋਈ ਕਰਦਾ ਆ ਉੱਥੇ, ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ, ਤੇ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ।
ਇੱਕ ਪ੍ਰਧਾਨ ਜੀ, ਕੱਲ ਬਡਾਲਾ ਸਾਹਿਬ ਜਿਹੜੇ ਸਾਬਕਾ ਪ੍ਰਿੰਸੀਪਲ ਰਹੇ ਨੇ ਕੀਰਤਨੀਏ, ਉਹਨਾਂ ਨੇ ਅਮਰੀਕਾ ਦੇ ਵਿੱਚ ਕਿਹਾ ਕਿ ਸਾਨੂੰ ਦਸਤਾਰ ਲਾਹੁਣ ਦੇ ਲਈ ਕਿਹਾ ਗਿਆ ਕਿ ਚੈਕਿੰਗ ਕਰਨ ਦੇ ਲਈ ਦਸਤਾਰ ਉਤਾਰੋ, ਪੰਜ ਘੰਟੇ ਉਹਨਾਂ ਨੂੰ ਏਅਰਪੋਰਟ ਤੇ ਰਹਿਣਾ ਪਿਆ।
ਦੇਖੋ, ਇਹ ਜਿਹੜਾ ਦਸਤਾਰ ਆ, ਇਹ ਸਿੱਖਾਂ ਦਾ ਕਕਾਰ ਆ। ਦਸਤਾਰ ਲਾਹੁਣ ਨੂੰ ਕੋਈ ਵੀ ਬੰਦਾ ਮਜਬੂਰ ਨਹੀਂ ਕਰ ਸਕਦਾ। ਸਾਡੀ ਲੜਾਈ ਵੀ ਇਸ ਗੱਲ ਦੀ ਆ ਕਿ ਵਿਦੇਸ਼ਾਂ ਦੇ ਵਿੱਚ ਤਾਂ ਕੋਈ ਬੰਦਾ ਇਦਾਂ ਦੀ ਗੱਲ ਕਰ ਲਵੇ, ਉਹਨੂੰ ਵੀ ਅਸੀਂ ਬਹੁਤ ਸਖਤ ਲਫ਼ਜ਼ਾਂ ਦੇ ਵਿੱਚ ਸਖਤ ਨਿੰਦਾ ਕਰਦੇ ਹਾਂ ਕਿ ਦਸਤਾਰ ਲਾਹੁਣ ਦਾ, ਦਸਤਾਰ ਤਾਂ ਅੱਜ ਕੱਲ੍ਹ ਸਕੈਨ ਸਾਰਾ ਹੋ ਜਾਂਦਾ, ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ। ਤੇ ਪਰ ਸਾਨੂੰ ਅਫਸੋਸ ਹੁੰਦਾ ਵੀ ਕਈ ਵਾਰੀ ਸਾਡੇ ਕਕਾਰਾਂ ਦੇ ਸੰਬੰਧ ਦੇ ਵਿੱਚ ਇੱਥੋਂ ਦੀਆਂ ਸਰਕਾਰਾਂ ਵੀ ਜਿਹੜੇ ਸਾਡੇ ਦਖਲਅੰਦਾਜ਼ੀ ਕਰਦੀਆਂ, ਫਿਰ ਉਹ ਬਾਹਰਲੇ ਜਿਹੜੇ ਆ ਸਰਕਾਰਾਂ ਜਾਂ ਜਥੇਬੰਦੀਆਂ, ਉਹ ਫਿਰ ਕਹਿੰਦੀਆਂ ਤੁਹਾਡੇ ਆਪਣੇ ਮੁਲਕ 'ਚ ਆਹ ਕੁਛ ਹੋ ਰਿਹਾ। ਸੋ ਮੈਂ ਘੋਰ ਨਿੰਦਾ ਵੀ ਕਰਦਾ ਜੇ ਦਸਤਾਰ ਲਾਹੁਣ ਲਈ ਕਿਹਾ ਗਿਆ, ਕਿਉਂਕਿ ਹੁਣ ਤਾਂ ਜੰਤਰ ਤੰਤਰ ਹੀ ਇੱਦਾਂ ਦੇ ਆ ਗਏ ਆ, ਕੱਲੀ ਕੱਲੀ ਚੀਜ਼ ਦੇ ਸਕੈਨ, ਜਿੱਦਾਂ ਕਹਿ ਲਓ ਵੀ ਬੰਦੇ ਦਾ ਸਰੀਰ ਵੀ ਸਕੈਨ ਹੋ ਜਾਂਦਾ। ਸੋ ਇਸ ਕਰਕੇ ਉਹਨਾਂ ਦੀ ਸਰਕਾਰ ਜਿਹੜੀ ਵੀ ਉੱਥੇ ਹੈਗੀ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਸਿੱਖ ਇਕੱਲੇ ਦਸਤਾਰ ਇਹ ਸ਼ਾਨ ਦੀ ਨਿਸ਼ਾਨੀ ਨਹੀਂ, ਸਾਡਾ ਇੱਕ ਕਕਾਰ ਵੀ ਆ, ਇਹਦੇ ਨਾਲ ਖਿਲਵਾੜ ਨਾ ਕੀਤਾ ਜਾਵੇ।
ਦਿੱਲੀ ਖਾਲਸਾ ਕਾਲਜ ਦੇ ਵਿੱਚ ਇੱਕ ਸਿੱਖ ਵਿਦਿਆਰਥੀ ਦੀ ਦਸਤਾਰ ਲਾਹੀ ਗਈ ਔਰ ਦਿੱਲੀ ਕਮੇਟੀ ਕੰਮ।
ਦੇਖੋ, ਉਹਦੇ ਲਈ ਵੀ ਅਸੀਂ ਯਤਨ ਕਰ ਰਹੇ ਹਾਂ, ਕਿਉਂਕਿ ਦਸਤਾਰ ਮੈਂ ਪਹਿਲਾਂ ਵੀ ਕਿਹਾ, ਸਾਬਤ ਸੂਰਤ ਦਸਤਾਰ ਸਿਰਾ, ਇਹ ਸਿੱਖ ਦੀ ਪਰਿਭਾਸ਼ਾ ਆ। ਪਰ ਕਈ ਜਿਹੜੇ ਆ ਉਹ ਇਸ ਤਰ੍ਹਾਂ ਚੱਕ ਲੈਂਦੇ ਆਪਾਂ ਵੀ ਸ਼ਾਇਦ ਮੈਂ ਹੀ ਹੀਰੋ ਹਾਂ ਤਾਂ ਬਾਕੀ ਸ਼ਾਇਦ ਗੋਲੇ ਹੀ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਹਿੱਤਾਂ ਲਈ ਤੇ ਸਿੱਖਾਂ ਦੇ ਕਿਤੇ ਵੀ ਜ਼ਿਆਦਤੀ ਹੁੰਦੀ ਉਹਦੇ ਲਈ ਹਮੇਸ਼ਾ ਖੜ੍ਹੀ ਆ ਤੇ ਹਮੇਸ਼ਾ ਖੜ੍ਹੀ ਰਹੂਗੀ।
ਪ੍ਰਧਾਨ ਜੀ, ਭਗਵੰਤ ਮਾਨ ਸਰਕਾਰ ਨੇ ਸ਼ਤਾਬਦੀਆਂ ਵੇਲੇ ਕੋਈ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਦਿੱਤਾ, ਨਾ ਕੋਈ ਆਪ ਸਮਾਗਮ ਕੀਤਾ, ਨਾ ਸ਼੍ਰੋਮਣੀ ਕਮੇਟੀ ਨੂੰ ਸੱਦਿਆ ਜੀ। ਅੱਜ ਮਤਾ ਮਤਾ ਪਾਸ ਕੀਤਾ ਗਿਆ, ਵਧੀਆ ਗੱਲ ਹੈ, ਪਰ ਸਿੱਖ ਸੰਗਤਾਂ ਤੇ ਇਹ ਮੰਗ ਕਰ ਰਹੀਆਂ ਕਿ ਭਗਵੰਤ ਨੂੰ ਅਸਤੀਫਾ ਦੇਣਾ ਚਾਹੀਦਾ।
ਦੇਖੋ, ਬੇਨਤੀ ਇਹ ਆ, ਗੁਰੂ ਸਾਹਿਬਾਨ ਸਾਰੇ ਮਨੁੱਖਤਾ ਦੇ ਸਾਂਝੇ ਤੇ ਸਿੱਖ ਪੰਥ ਦੇ ਬਾਨੀ ਆ। ਖਾਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਸੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਚਾਰ ਸੌ ਪੰਜਾਹ ਸਾਲਾ ਸੀ। ਤੇ ਮੈਨੂੰ ਲੱਗਦਾ ਸੀ ਵੀ ਸਾਰਿਆਂ ਨੂੰ ਸਾਰੇ ਕਾਰਜ ਛੱਡ ਕੇ ਸਰਕਾਰ ਨੂੰ ਇਹਦੇ ਵਿੱਚ ਇੱਕ ਮੀਟਿੰਗ ਸੱਦ ਕੇ ਆਪਣੇ ਤੌਰ ਤੇ ਕਰ ਲੈਂਦੇ। ਜਦੋਂ ਸ਼੍ਰੋਮਣੀ ਕਮੇਟੀ ਨੇ ਜੇ ਕੋਈ ਰੰਜਿਸ਼ ਆ ਉਹਨਾਂ ਦੀ, ਅਸੀਂ ਤਾਂ ਰੱਖਦੇ ਨਹੀਂ। ਅਸੀਂ ਤਾਂ ਦੇਖੋ ਲੰਗਰ ਵੀ ਚਲਾਉਂਦੇ, ਸੰਗਤ ਤੇ ਪੰਗਤ ਚੱਲਦੀ, ਕੋਈ ਆ ਜਾ ਉੱਥੇ ਦੇਖਿਆ ਥੋੜ੍ਹਾ ਜਾਂਦਾ ਵੀ ਕੌਣ ਆਇਆ। ਪਰ ਸਰਕਾਰ ਦਾ ਮੁੱਢਲਾ ਫਰਜ਼ ਬਣਦਾ ਸੀ, ਜਿਹੜਾ ਸਰਕਾਰ ਉਹ ਫਰਜ਼ ਨਿਭਾਉਣ ਦੇ ਵਿੱਚ ਬਿਲਕੁਲ ਫੇਲ ਹੋਈ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਤਾਂ ਇੱਕ ਡਿਵੈਲਪਮੈਂਟ ਵੱਖਰਾ ਇਸ਼ੂ ਸੀ, ਇੱਥੇ ਤਾਂ ਲਾ ਐਂਡ ਆਰਡਰ ਲਈ ਸਾਡੇ ਇਹ ਤਾਂ ਗੁਰੂ ਸਾਹਿਬ ਆਪ ਮੈਂ ਤਾਂ ਸਮਝਦਾ ਸਾਕਸ਼ਾਤ ਵਰਤੇ ਆ ਕਿ ਐਡੇ ਵੱਡੇ ਇਕੱਠ ਤੇ ਸਾਰਿਆਂ ਨੇ ਕਿਸੇ ਪੱਖ ਤੋਂ ਵੀ ਗੁਰੂ ਸਾਹਿਬ ਨੇ ਕੋਈ ਕਮਜ਼ੋਰੀ ਨਹੀਂ ਆਉਣ ਦਿੱਤੀ, ਕੋਈ ਕਿਸੇ ਦਾ ਬਾਲ ਨਹੀਂ ਵਿੰਗਾ ਹੋਇਆ। ਤੇ ਇਟਸੈਲਫ ਜੇ ਲੋਕ ਕਹਿ ਰਹੇ ਤਾਂ ਮੈਂ ਕਹਿੰਦਾ ਲੋਕ ਬਈ ਠੀਕ ਹੀ ਕਹਿ ਰਹੇ, ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ। ਜੇ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਆ ਤੇ ਗੁਰੂ ਸਾਹਿਬਾਨ ਤਾਂ ਸਾਰਿਆਂ ਦੇ ਹੀ ਆ। ਠੀਕ ਆ, ਸਾਡੇ ਸਿੱਖਾਂ ਦੇ ਸਾਡੀ ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਿਰਜਣਾ ਕੀਤੀ ਆ, ਪਰ ਜਿੱਲੇ ਉੱਥੇ ਆਪਾਂ ਜਾਂਦੇ ਗੁਰੂ ਘਰ ਦੇ ਵਿੱਚ ਤੇ ਉੱਥੇ ਪੁੱਛਿਆ ਥੋੜ੍ਹਾ ਜਾਂਦਾ ਵੀ ਤੂੰ ਕਿਹੜੇ ਧਰਮ ਨਾਲ ਆ ਜਾਂ ਕਿਹੜੀ ਪਾਰਟੀ ਨਾਲ ਆ, ਸਾਰਿਆਂ ਨਾਲ ਹੀ ਇੱਕੋ ਜਿਹਾ ਕੀਤਾ ਜਾਂਦਾ। ਤੇ ਮੈਂ ਸਮਝਦਾ ਇਹ ਬਹੁਤ ਇੱਕ ਮਾੜੀ, ਮੇਰਾ ਖਿਆਲ ਇਤਿਹਾਸ 'ਚ ਕਦੇ ਪਹਿਲੀ ਵਾਰੀ ਹੋਈ ਹੋਣੀ ਆ ਵੀ ਜਦੋਂ ਵੀ ਸ਼ਤਾਬਦੀ ਆਈ ਆ, ਇੱਥੇ ਚੀਫ ਮਿਨਿਸਟਰ ਕਾਂਗਰਸ ਦੇ ਵੀ ਰਹੇ ਆ, ਇੱਥੇ ਚੀਫ ਮਿਨਿਸਟਰ ਅਕਾਲੀ ਦਲ ਦੇ ਵੀ ਰਹੇ, ਸਿਰ ਤੋੜ ਯਤਨ ਕਰਦੇ ਰਹੇ ਹਰੇਕ ਸ਼ਤਾਬਦੀ ਲਈ। ਪਰ ਐਤਕੀ ਤਾਂ ਜਦੋਂ ਇਹਨਾਂ ਨੇ ਪਾਸਾ ਹੀ ਵੱਟ ਲਿਆ ਵੀ ਸ਼੍ਰੋਮਣੀ ਕਮੇਟੀ ਦੇ ਨਾਲ ਸ਼ਾਇਦ ਕੋਈ ਵੈਰ ਹੀ ਕਮਾਉਣ ਵਾਲੀ ਗੱਲ ਹੋਈ ਹੈ ਇਹਨਾਂ ਦੀ, ਪਰ ਇਹ ਸ਼੍ਰੋਮਣੀ ਕਮੇਟੀ ਨਾਲ ਨਹੀਂ, ਅਸੀਂ ਪ੍ਰਬੰਧ ਕਰਤਾ ਸੀਗੇ, ਸ਼ਤਾਬਦੀਆਂ ਗੁਰੂ ਸਾਹਿਬਾਨਾਂ ਦੀਆਂ ਸੀ, ਉਹਦੇ 'ਚ ਯੋਗਦਾਨ ਪਾਉਣਾ ਚਾਹੀਦਾ ਸੀ।
ਪ੍ਰਧਾਨ ਜੀ, ਫਿਲਮਾਂ ਦੇ ਆਪਾਂ ਵਿਰੋਧ ਤਾਂ ਕਰਦੇ ਰਹਿੰਦੇ ਆ, ਪੰਜਾਬ ਦੇ ਵਿੱਚ ਫਿਲਮਾਂ ਰੁਕ ਜਾਂਦੀਆਂ ਨੇ ਪਰ ਬਾਹਰ ਲੱਗ ਜਾਂਦੀਆਂ ਨੇ। ਐਮਐਸਜੀ ਫਿਲਮ ਵੀ ਸੀ, ਆਪਾਂ ਪੂਰਾ ਉਹਦਾ ਵਿਰੋਧ ਕੀਤਾ, ਪੰਜਾਬ 'ਚ ਨਹੀਂ ਲੱਗੀ ਪਰ ਬਾਹਰ ਚੱਲ ਗਈ। ਜੇ ਐਮਰਜੈਂਸੀ ਫਿਲਮ ਪੰਜਾਬ 'ਚ ਨਾ ਲੱਗ ਕੇ ਬਾਹਰ ਚ ਰਿਲੀਜ਼ ਹੋ ਜਾਂਦੀ ਹੈ, ਉਹਦਾ ਕੀ ਕਰਾਂਗੇ?
ਚਲੋ ਬਾਹਰਲੇ ਸਿੱਖ ਵੀ ਇਸ ਗੱਲ ਤੋਂ ਅਵੇਅਰ ਆ, ਅਸੀਂ ਨਹੀਂ ਇੱਥੇ ਅਵੇਅਰ, ਜਿਹੜੇ ਦਿੱਲੀ 'ਚ ਆ ਕਿਤੇ ਹੋਰ ਸਟੇਟਾਂ ਦੇ ਵਿੱਚ ਵੀ ਬੈਠੇ ਆ, ਉਹ ਵੀ ਸਾਰੇ ਇਸ ਗੱਲ ਤੋਂ ਅਵੇਅਰ ਆ ਤੇ ਅਸੀਂ ਉਹਨਾਂ ਨੂੰ ਵੀ ਪ੍ਰੇਰਨਾ ਕਰਾਂਗੇ ਭਈ ਦਿੱਕਤ ਕੀ ਆ। ਦਿੱਕਤ ਇਹ ਆਉਂਦੀ ਆ ਵੀ ਜਿਸਲੇ ਕੋਈ ਸਿੱਖ ਇਸ਼ੂ ਆਉਂਦਾ ਉਹਨੂੰ ਵੱਖਰਾ ਟਰੀਟ ਕੀਤਾ ਜਾਂਦਾ, ਉਹ ਜ਼ਖਮ ਦੇਣ ਵਾਲੇ ਵੀ ਜਿਹੜੇ ਭਾਵੇਂ ਕੋਈ ਸੀਨ ਹੋਣ ਉਹ ਜ਼ਰੂਰ ਅੰਕਿਤ ਕਰਨਗੇ। ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸਮੁੱਚੇ ਤੌਰ ਤੇ ਸਾਰੀਆਂ ਧਾਰਮਿਕ ਜਿੰਨੀਆਂ ਵੀ ਫਿਲਮਾਂ, ਉਹ ਜੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਤੇ ਉਹਨਾਂ ਦਾ ਇੱਕ ਪੈਨਲ ਬਣਾ ਲਓ। ਸਿੱਖ ਧਰਮ ਵਾਲਾ ਸਿੱਖਾਂ ਦਾ ਪੈਨਲ ਲੈ ਲਓ, ਹਿੰਦੂ ਧਰਮ ਦਾ ਹਿੰਦੂ ਪੈਨਲ ਲੈ ਲਓ, ਕੋਈ ਮੁਸਲਮਾਨਾਂ ਦਾ ਉਹਨਾਂ ਲੈ ਲਓ, ਕਿਸੇ ਹੋਰ ਧਰਮ ਦਾ ਉਹਨਾਂ ਲੈ ਲਓ, ਖਿਲਵਾੜ ਤਾਂ ਨਾ ਕਰੋ। ਤੇ ਜੇ ਆਪਾਂ ਖਿਲਵਾੜ ਕਰਦੇ ਹਾਂ, ਡੰਮੀ ਜਿਹਾ ਕਰੈਕਟਰ ਦਿਖਾਲ ਕੇ ਸਿੱਖ ਦੀ ਦਸਤਾਰ ਕਿਸੇ ਤਰ੍ਹਾਂ ਦੀ ਜਾਂ ਹੋਰ, ਤੇ ਉਹ ਫਿਰ ਇੱਕ ਖਿਲਵਾੜ ਕਰਨ ਵਾਲੀ ਗੱਲ ਹੀ ਆ। ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਆ ਵੀ ਇਹ ਇਹ ਤੇ ਤੁਰੰਤ ਲਗਾਮ ਲਾਉਣ, ਇਹ ਜਿਹੜੀ ਫਿਲਮ ਹੈ ਚੱਲਣ ਨਾ ਦਿੱਤੀ ਜਾਵੇ।
ਪ੍ਰਧਾਨ ਜੀ, ਤੁਸੀਂ ਲੋਕਾਂ ਨੂੰ ਵੀ ਅਪੀਲ ਕਰ ਸਕਦੇ ਹੋ ਕਿ ਇਹ ਫਿਲਮ ਨਾ ਵੇਖਣ, ਤਾਂ ਕਿ ਜੇਕਰ ਲੋਕੀ ਫਿਲਮ ਵੇਖਣ ਵਾਸਤੇ ਨਾ ਜਾਣਗੇ ਤਾਂ ਖੁਦ ਹੀ ਉਹ ਬਲੌਕ ਹੋ ਜਾਏਗੀ, ਨਾ ਪੈਸੇ ਪੂਰੇ ਹੋਣਗੇ ਤੇ ਆਉਣ ਵਾਲੇ ਸਮੇਂ 'ਚ ਨਾ ਹੀ ਕੋਈ ਇਹੋ ਜਿਹੀ ਫਿਲਮ ਬਣਾਉਣ ਦਾ ਯ- ਯਤਨ ਕਰੇਗਾ, ਕਿਉਂਕਿ ਤੁਹਾਡੇ ਤੁਹਾਡੀ ਜਿਹੜੀ ਆਵਾਜ਼ ਹੈ ਉਹ ਵਿਦੇਸ਼ਾਂ ਤੱਕ ਪਹੁੰਚ ਰਹੀ ਹੈ, ਤੁਹਾਨੂੰ ਸਾਰੇ ਲੋਕ ਦੇਖ ਰਹੇ ਨੇ।
ਦੇਖੋ, ਅਸੀਂ ਅਸੀਂ
ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਸਿੱਖ ਕੌਮ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਦੇਖੋ, ਤੁਸੀਂ ਤਾਂ ਦੇਖਣ ਦੀ ਗੱਲ ਕਰਦੇ, ਅਸੀਂ ਤਾਂ ਕਹਿੰਦੇ ਦੇਖਣ ਤੱਕ ਦੀ ਨੌਬਤ ਹੀ ਨਾ ਆਵੇ।
ਹੂੰ
ਇਹ ਤੇ ਤੁਰੰਤ ਜਿਹੜਾ ਬੈਨ ਲਾਉਣਾ ਚਾਹੀਦਾ ਆ।
ਨਹੀਂ, ਅਸੀਂ ਵਿਦੇਸ਼ਾਂ ਦੀ ਗੱਲ ਕਰ ਰਹੇ ਹਾਂ।
ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਸਿੱਖ ਜਿਹੜੇ ਆ ਉਹ ਵੀ ਆਪਣਾ ਇਸ ਗੱਲ ਤੇ ਵਿਰੋਧ ਸਾਰੇ, ਕਿਉਂਕਿ ਦੇਖੋ ਇੱਕ ਗੱਲ ਤਾਂ ਹੈਗੀ ਆ, ਕੋਈ ਬੰਦਾ ਕੁਛ ਕਰੀ ਜਾਵੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਸਿੱਖ ਇਮੇਜ ਆ, ਸਿੱਖ ਹੀਰੋ ਆ। ਉਹਨਾਂ ਦੇ ਨਾਂ ਦੇ ਉੱਤੇ ਜਿਸਲੇ ਕੋਈ ਵੀ ਬੰਦਾ ਕਿਸੇ ਕਿਸਮ ਦਾ ਵੀ ਖਿਲਵਾੜ ਕਰਦਾ ਤੇ ਸਿੱਖ ਦੇਸ਼ 'ਚ ਬੈਠਾ, ਵਿਦੇਸ਼ 'ਚ ਬੈਠਾ ਆ, ਉਹ ਭਟਕਦਾ ਤਾਂ ਹੈਗਾ ਹੀ ਆ। ਤੋ ਮੈਂ ਤਾਂ ਕਹਿੰਦਾ ਦੇਖਣ ਤੱਕ ਨੌਬਤ ਆਵੇ ਨਾ, ਸਰਕਾਰ ਆਪੇ ਪਿੱਛੇ ਨੂੰ ਹਟ ਜਾਏ। ਬਹੁਤ ਬਹੁਤ ਧੰਨਵਾਦ।
ਜੀ ਇਜਲਾਸ ਕਦੋਂ ਤੱਕ ਬੁਲਾਇਆ ਜਾ ਸਕਦਾ?
ਕੋਈ ਨਹੀਂ, ਹਾਲੇ ਹਾਲੇ ਹੈਗਾ ਟਾਈਮ, ਦੇਖੋ
ਇੱਕ ਹੋਰ ਮੀਟਿੰਗ ਹੋਏਗੀ ਪ੍ਰਧਾਨ ਜੀ? ਹਾਲੇ ਮੀਟਿੰਗ ਹੋਏਗੀ ਅਗਲੀ ਮੀਟਿੰਗ?
ਇਹ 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 ਕੋਈ ਨਹੀਂ, ਇਹ ਹਾਲੇ ਹਾਲੇ ਨਹੀਂ ਦੱਸਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹਰ ਵਾਰ ਦੀ ਤਰ੍ਹਾਂ ਅੱਜ ਹੋਈ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ, ਉਹ ਕੌਮ ਨੇ ਬਹੁਤ ਵੱਡੇ ਸਹਿਯੋਗ ਦੇ ਨਾਲ ਉਤਸ਼ਾਹ ਨਾਲ ਮਨਾਇਆ। ਲਗਭਗ ਇੱਕ ਮਹੀਨਾ ਸੰਗਤਾਂ ਨੇ ਬਹੀਰਾਂ ਘੱਤ ਕੇ ਉਸ ਜੋੜ ਮੇਲੇ ਦੇ ਵਿੱਚ, ਕਿਉਂਕਿ ਉਹਦੇ ਆਮ ਕਰਕੇ ਉਹਨੂੰ ਮੇਲਾ ਹੀ ਕਿਹਾ ਜਾਂਦਾ ਸੀ, ਤੇ ਐਤਕੀ ਸਾਢੇ ਚਾਰ ਸੌ ਸਾਲਾਂ ਤੇ ਜਿਸ ਭਾਰੀ ਉਤਸ਼ਾਹ ਨੇ ਸੰਗਤਾਂ ਨੇ ਵਿੱਚ ਉਹ ਸ਼ਮੂਲੀਅਤ ਕੀਤੀ ਆ, ਸਮੁੱਚੀਆਂ ਸੰਗਤਾਂ ਦਾ ਸਹਿਯੋਗ ਵਾਸਤੇ ਸਮੂਹ ਜਥੇਬੰਦੀਆਂ, ਦਮਦਮੀ ਟਕਸਾਲ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬੇ, ਨਿਰਮਲੇ ਉਦਾਸੀ ਸਿੰਘ ਸਭਾਵਾਂ ਤੇ ਸੁਸਾਇਟੀਆਂ, ਉਹਨਾਂ ਸਾਰਿਆਂ ਦਾ ਸ਼੍ਰੋਮਣੀ ਕਮੇਟੀ ਦਾ ਅੱਜ ਦੀ ਐਗਜ਼ੈਕਟਿਵ ਤਹਿ ਦਿਲੋਂ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਤਨ ਮਨ ਤੇ ਧਨ ਦੇ ਨਾਲ ਬਹੁਤ ਵੱਡਾ ਯੋਗਦਾਨ ਪਾਇਆ। ਨਾਲ ਅੱਜ ਦੀ ਐਗਜ਼ੈਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੱਲੋਂ ਅਪਣਾਏ ਨਕਾਰਾਤਮਕ ਰਵੱਈਏ ਦੀ ਵੀ ਸਖਤ ਨਿਖੇਧੀ ਕਰਦੀ। ਨਕਾਰਾਤਮਕ ਰਵੱਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਿਵੈਲਪਮੈਂਟ ਨਾਲ ਨਹੀਂ ਡਿਵੈਲਪਮੈਂਟ ਨਾਲ ਨਹੀਂ ਸੰਬੰਧਿਤ ਹੁੰਦੀਆਂ, ਪਰ ਸ਼ਤਾਬਦੀਆਂ ਵੇਲੇ ਉਸ ਨਗਰ ਨੂੰ, ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਆ, ਜਿਹਦਾ ਜਿੰਦਾ ਸਬੂਤ ਬਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ, ਕਿ ਪਟਨਾ ਸਾਹਿਬ ਸ਼ਤਾਬਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ, ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਿਟੀ ਵੀ ਨਹੀਂ ਮੁਹੱਈਆ ਕਰਵਾ ਸਕੀ। ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਸੀਗੀ ਭਈ ਲੱਖਾਂ ਦੀ ਤਾਦਾਦ ਸੰਗਤਾਂ ਆਈਆਂ, ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾਲ ਵਿੰਗਾ ਨਹੀਂ ਹੋਣ ਦਿੱਤਾ। ਕੋਈ ਲਾ ਐਂਡ ਆਰਡਰ ਦੀ ਸਮੱਸਿਆ ਨਹੀਂ ਆਈ, ਪਰ ਸਰਕਾਰ ਨੇ ਘੱਟ ਨਹੀਂ ਗੁਜ਼ਾਰੀ। ਤੇ ਇਹ ਵੀ ਅੱਜ ਦੀ ਜਿਹੜੀ ਐਗਜ਼ੈਕਟਿਵ ਆ, ਇਹ ਘੋਰ ਨਿੰਦਾ ਕਰਦੀ ਇਸ ਸਰਕਾਰ ਦੀ, ਜਿਹੜੀ ਇਸ ਸ਼ਤਾਬਦੀ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਹੈ। ਦੂਸਰਾ, ਕਿਉਂਕਿ ਹੁਣ ਜਿਹੜਾ ਆਉਂਦਾ ਸਮਾਂ ਆ ਉਹਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ, ਜਿਹੜਾ ਵੀਹ ਸੌ ਪੱਚੀ ਨਵੰਬਰ ਦੇ ਵਿੱਚ ਜਿਹੜਾ ਮਨਾਇਆ ਜਾਣਾ, ਸਾਢੇ ਤਿੰਨ ਸੌ ਸਾਲ ਦਾ, ਤਿੰਨ ਸੌ ਪੰਜਾਹ ਸਾਲਾ। ਤੇ ਸਤਿਗੁਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ, ਉਹ ਕਿਉਂਕਿ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ, ਤੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦਾ ਵੀ ਤਿੰਨ ਸੌ ਪੰਜਾਹ ਸਾਲਾ ਇਹ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਸ਼ਹੀਦੀ ਪੁਰਬ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ, ਜਿਹਦੇ ਲਈ ਆਉਂਦੇ ਦਿਨਾਂ 'ਚ ਸਬ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਬਣਾ ਬਣਾ ਦਿੱਤੀ ਜਾਊਗੀ, ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ, ਪ੍ਰਬੰਧ ਵਾਸਤੇ ਤੇ ਯੋਗ ਅਗਵਾਈ ਦੇਣ ਲਈ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਹੈ, ਇਹ ਵੀ ਵੱਡੇ ਪੱਧਰ ਤੇ ਮਨਾਈ ਜਾਊਗੀ। ਦੂਜਾ, ਮੇਘਾਲਿਆ ਸਰਕਾਰ ਵੱਲੋਂ ਸ਼ਿਲੌਂਗ ਦੇ ਵਿੱਚ ਜਿਹੜੀ ਇੱਕ ਪੰਜਾਬੀ ਕਲੋਨੀ ਆ, ਉੱਥੋਂ ਦੇ ਘਰ ਢਾਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਉਹਨਾਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ, ਜਿਹਦੇ ਲਈ ਸ਼੍ਰੋਮਣੀ ਕਮੇਟੀ ਦਾ ਸਾਡਾ ਇੱਕ ਵਫਦ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉੱਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉੱਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ ਸੌ ਡੇਢ ਸੌ ਸਾਲ ਪਹਿਲਾਂ ਦੇ ਉੱਥੇ ਜਿਹੜੇ ਪੰਜਾਬੀ ਵੱਸਦੇ ਆ, ਮੇਰਾ ਖਿਆਲ ਉਹ ਜੇ ਅਠਾਰਾਂ ਸੌ ਪੰਜਾਹ ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਦੇ ਲਗਭਗ ਉਹ ਵੱਸਦੇ ਆ, ਉਹਨਾਂ ਦੇ ਉੱਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਬਸੋਂ ਨੇ ਬੜੀ ਨੀਝ ਦੇ ਨਾਲ ਬਣਾਇਆ ਸੀ, ਉਹ ਢਾਇਆ ਨਾ ਜਾਵੇ। ਸੋ ਇਹ ਵੀ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਿਲੌਂਗ ਦੇ ਵਿੱਚ ਜਾ ਕੇ ਉਹਨਾਂ ਦੀ ਨਾਲ ਮੀਟਿੰਗ ਕੀਤੀ ਉੱਥੇ।
ਤੇ ਅੱਜ ਦਾ ਹਾਊਸ ਮੇਘਾਲਿਆ ਦੇ ਮੁੱਖ ਮੰਤਰੀ ਸ਼੍ਰੀ ਸੰਗਮਾ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਢਾਉਣ ਦੀ ਤੁਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉੱਥੋਂ ਦੇ ਜਿਹੜੇ ਸਥਾਨਕ ਵਸਨੀਕ ਸਿੱਖ ਆ, ਉਹਨਾਂ ਦੀਆਂ ਰਿਹਾਇਸ਼ਾਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਆ ਸੁਰੱਖਿਆ ਯਕੀਨੀ ਬਣਾਈ ਜਾਵੇ। ਸੋ ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਇਕੱਲੀ ਇਨਵੋਲਵ ਆ, ਉਹ ਵਿੱਚ।